नमस्कार तुसी वेक रहे हो इंडियन टीवी न्यूज पंजाब आओ लेके चलिए अज द ਜਿਹੜਾ ਅੱਜ ਤੁਸੀਂ ਕਿਸਾਨਾਂ ਦੇ ਵਿਰੁੱਧ ਐਕਸ਼ਨ ਦੇਖਿਆ ਪੰਜਾਬ ਸਰਕਾਰ ਦਾ ਕੀ ਕਹਿਣਾ ਚਾਹੁੰਦੇ ਆ ਅੱਜ ਦੋਵੇਂ ਸਰਕਾਰਾਂ ਕੇਂਦਰ ਤੇ ਪੰਜਾਬ ਸਰਕਾਰ ਨਾਲ ਕਿਸਾਨਾਂ ਕਿਸਾਨ ਆਗੂਆਂ ਦੀ ਗੱਲਬਾਤ ਹੋਣ ਤੋਂ ਬਾਅਦ ਬਾਹਰ ਨਿਕਲਦੇ ਕਿਸਾਨ ਆਗੂਆਂ ਨੂੰ ਗਿਰਜ਼ਰ ਕਰਨਾ ਮੈਂ ਸਮਝਦਾ ਇਹ ਤਾਂ ਬੇਵਿਸ਼ਵਾਸੀ ਵਾਲੀ ਤਾਂ ਵਿਸ਼ਵਾਸ ਘਾਤ ਵਾਲੀ ਗੱਲ ਆ ਇਸ ਤਰ੍ਹਾਂ ਦਾ ਇਹ ਮੈਂ ਮੈਂ ਸਮਝਦਾ ਜਗੋ ਤੇਰ ਮੀਆਂ ਅਸੀਂ ਬੜੀਆਂ ਜਨਗੋਲੀ ਸਥਾਨਾਂ ਦੇ ਵਿੱਚ ਐ ਰੈਜੀਟੇਸ਼ਨ ਲੜੀਆਂ ਨੇ ਹਾਂ ਬੜੇ ਗੱਲਬਾਤ ਤੇ ਸੰਘਰਸ਼ਾਂ ਵਿੱਚ ਇੱਕ ਦੂਜੇ ਨਾਲ ਹੁੰਦੀ ਹੈ ਸਰਕਾਰਾਂ ਨਾਲ ਪਰ ਕਦੇ ਵੀ ਗੱਲਬਾਤ ਤੋਂ ਬਾਅਦ ਕਰੇ ਸਰਕਾਰਾਂ ਕਦੇ ਕਿਸੇ ਨੂੰ ਜ਼ਿੰਮੇਵਾਰ ਨਹੀਂ ਕਰਦੀਆਂ ਭਾਵੇਂ ਉਹ ਅੰਡਰਗ੍ਰਾਉਂਡ ਵੀ ਹੋਵੇ ਭਾਵੇਂ ਕੋਈ ਬਰਾਂਟਚਾਰੀ ਹੋਵੇ ਹਾਲਾਂਕਿ ਪਹਿਲੀ ਵਾਰੀ ਹੋਇਆ ਵੀ ਤੁਹੇ ਦੇ ਕੋਈ ਬਰਾਂਟ ਵੀ ਜਾਰੀ ਨਹੀਂ ਸੀ ਤੇ ਗੱਲਬਾਤ ਕਰਨ ਤੋਂ ਬਾਅਦ ਮੀਟਿੰਗ ਨਿਕਲਣ ਤੋਂ ਬਾਅਦ ਕਿਸਾਨਾਂ ਗੋਨ ਗੁੱਸਲਾ ਕਰ ਲਿਆ ਤੇ ਮੈਂ ਸਮਝਦਾ ਇੱਕ ਵਿਸ਼ਵਾਸ ਘਾਤ ਵਾਲੀ ਗੱਲ ਆ ਸਰਕਾਰ ਤੇ ਲੋਕਾਂ ਵਿੱਚ ਜਿਹੜਾ ਵਿਸ਼ਵਾਸ ਰਹਿਣਾ ਚਾਹੀਦਾ ਜੇ ਸਰਕਾਰ ਤੇ ਲੋਕਾਂ ਵਿੱਚ ਵਿਸ਼ਵਾਸ ਛੁੱਟ ਗਿਆ ਤਾਂ ਮੈਂ ਸਮਝਦਾ ਇੱਕ ਜੀ ਹੁੰਦੀ ਹੈ anarchi ਵਾਲੀ ਗੱਲ ਵਾੜ ਜਾਂਦੀ ਹੈ ਤੇ ਸਰਕਾਰਾਂ ਬਿਲਕੁਲ ਧਿਆਨ ਦੇਣੇ ਸਵਾਰਦੇ ਨੇ ਲੋਕਾਂ ਨਾਲ ਤਾਂ ਨਹੀਂ ਰੱਖਣ ਸੰਘਰਸ਼ੀ ਲੋਕਾਂ ਨਾਲ ਗੱਲਬਾਤ ਦਾ ਰਾਹ ਪਣਾਓ ਜਿਹੜਾ ਧੱਕਾ ਸੀਨਾ ਜੂਰੀਆ ਮਤਲਬ ਇਹ ਕਿਸੇ ਤਰ੍ਹਾਂ ਵੀ ਲਾਇਬੈਲ ਨਹੀਂ ਹੁੰਦੀ ਕਿਸੇ ਵੀ ਦੇਸ਼ ਲਈ ਜਾਂ ਕਿਸੇ ਸੁਭੇ ਲਈ ਸੋ ਭਾਵੇਂ ਪਿਛਲੇ ਇੱਕ ਸਾਲ ਤੋਂ ਵੱਧ ਸਮੇਂ ਦੇ ਵਿੱਚ ਇਹ ਨਰਾਤ ਬਣੀ ਹੋਈ ਸੀ ਪਰ ਜੋ ਅੱਜ ਦੇਖਣ ਨੂੰ ਮਿਲਿਆ ਇਹ ਬੜਾ ਦੁਖਾਈਆ ਮੈਂ ਸਮਝਦਾ ਸਰਕਾਰ ਨੂੰ ਇਹ ਨਹੀਂ ਕਿਵ ਲਈ ਮਸਲੇ ਨੂੰ ਸੁਖਾਮਾ ਜਿੰਦਾ ਟਕਰਾ ਤੋਂ ਬਚਣਾ ਚਾਹੀਦਾ ਔਰ ਵਿਵਾਦਿਤ ਗੱਲਾਂ ਜਿਹੜੀਆਂ ਨੇ ਉਹਨਾਂ ਤੋਂ ਦੂਰ ਰਹਿਣਾ ਚਾਹੀਦਾ ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ ਇੰਡੀਅਨ ਟੀਵੀ ਨਿਊਜ਼ ਪੰਜਾਬ